ਉੱਤਰ ਪ੍ਰਦੇਸ਼ ਦੇ ਵਾਰਾਣਸੀ ਵਿੱਚ ਗਿਆਰ੍ਹਵਾਂ ਕੌਮਾਂਤਰੀ ਯੋਗ ਹਫ਼ਤਾ ਸ਼ੁਰੂ ਹੋ ਗਿਆ ਏ। ਆਯੁਸ਼ ਵਿਭਾਗ ਦੀ ਨਿਗਰਾਨੀ ਹੇਠ ਇਸ ਦੀ ਸ਼ੁਰੂਆਤ ਲੰਘੇ ਦਿਨ ਇੱਕ ਵਿਸ਼ੇਸ਼ ਯੋਗਾ ਕੈਂਪ ਰਾਹੀਂ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ। ਯੋਗ ਕਰੋ ਸਿਹਤਮੰਦ ਰਹੋ ਤੇ ਇੱਕ ਧਰਤੀ ਇੱਕ ਸਿਹਤ ਦੇ ਸੁਨੇਹੇ ਨਾਲ ਕਰਵਾਏ ਗਏ ਇਸ ਪ੍ਰੋਗਰਾਮ ਵਿੱਚ ਤਕਰੀਬਨ ਪੰਜ ਸੌ ਲੋਕਾਂ ਨੇ ਹਿੱਸਾ ਲਿਆ। ਇਹ ਯੋਗ ਹਫ਼ਤਾ ਇੱਕੀ ਜੂਨ ਨੂੰ ਮਨਾਏ ਜਾਣ ਵਾਲੇ ਕੌਮਾਂਤਰੀ ਯੋਗ ਦਿਹਾੜੇ ਤੱਕ ਜਾਰੀ ਰਹੇਗਾ। ਇਸ ਦੌਰਾਨ ਨਮੋ ਘਾਟ ਤੇ ਹਰ ਸਵੇਰੇ ਯੋਗ ਸੈਸ਼ਨ ਕਰਵਾਏ ਜਾ ਰਹੇ ਨੇ। ਇੱਕੀ ਜੂਨ ਨੂੰ ਵਿਸ਼ਵ ਯੋਗ ਦਿਹਾੜੇ ਦੌਰਾਨ ਪਿੰਡ ਪੰਚਾਇਤਾਂ ਤੇ ਸਾਰੇ ਘਾਟਾਂ ਤੇ ਯੋਗ ਸਮਾਗਮ ਕਰਵਾਏ ਜਾਣਗੇ। ਯੋਗ ਪ੍ਰਾਚੀਨ ਤੇ ਸਦੀਵੀ ਸਿਹਤ ਦਾ ਇੱਕ ਢੰਗ ਏ, ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੂਰੀ ਦੁਨੀਆ ਨੂੰ ਨਾਲ ਜੋੜਨ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਪ੍ਰਧਾਨ ਮੰਤਰੀ ਦੀ ਪ੍ਰੇਰਣਾ ਨਾਲ ਪੂਰਾ ਦੇਸ਼ ਆਪਣੀ ਸਿਹਤ ਪ੍ਰਤੀ ਜਾਗਰੂਕ ਹੋ ਰਿਹਾ ਹੈ। ਕੌਮਾਂਤਰੀ ਯੋਗ ਦਿਹਾੜਾ ਨਾ ਸਿਰਫ ਯੋਗ ਦੀ ਮਹੱਤਤਾ ਨੂੰ ਸਮਝਣ ਦਾ ਮੌਕਾ ਏ, ਸਗੋਂ ਆਪਣੀ ਸਿਹਤਮੰਦ ਜੀਵਨ ਸ਼ੈਲੀ ਵੱਲ ਇੱਕ ਨਵਾਂ ਕਦਮ ਚੁੱਕਣ ਦਾ ਪ੍ਰਣ ਲੈਣ ਦਾ ਮੌਕਾ ਏ। ਇਸ ਸਾਲ ਯੋਗ ਦਿਹਾੜੇ ਦਾ ਥੀਮ ਹੈ ਇੱਕ ਧਰਤੀ ਇੱਕ ਸਿਹਤ, ਯਾਨੀ ਧਰਤੀ ਅਤੇ ਸਿਹਤ ਲਈ ਯੋਗ।